ਕਹਿੰਦਾ ਜਿਹੜੇ ਭੀਮੇ ਬੰਦੇ ਹੁੰਦੇ ਨੇ, ਜਿਹਦੇ ਨਾਲ ਖਾਧਾ ਹੁੰਦਾ, ਹੈਗਾ ਵੀ ਭਰਦੇ ਰਿਹਾ ਕਰੋ। ਕਹਿੰਦਾ ਛੇ ਛੇ ਬੰਦੇ ਨੂੰ ਮਾਰਦਾ ਨਹੀਂ ਹੁੰਦਾ।
ਹੂੰ।
ਉਹਨੂੰ ਪਤਾ ਲੱਗ ਗਿਆ ਵੀ ਐਂ ਕਰਕੇ ਜਦੋਂ ਸੁੱਚਾ ਆ ਗਿਆ, ਸੁੱਚੇ ਨੇ ਆਖਿਆ ਵੀ ਜੇ ਆਪਾਂ ਤੋਂ ਮਾਫੀ ਮੰਗ ਲਿਆ ਕੇ ਆਪਾਂ ਇਹਨੂੰ ਮਾਰੀਏ ਨਾ,
ਅੱਛਾ।
ਫੇਰ ਵੀ ਨਾਲ ਖਾਧਾ ਜਾਣਾ
ਠੀਕ ਹੈ।
ਉਹ ਹੋਰ ਚੱਲਦਾ ਨਾਲ।
ਹਾਂ, ਲਓ ਜੀ।
ਉਹ ਕਹਿੰਦਾ ਜੀ ਉਹਨੂੰ ਤੀਜਾ ਦਿਨ ਹੋ ਗਿਆ ਵੀ ਜੇ ਆਪਣਾ ਨਾਲ ਖਾਧਾ ਹੋਇਆ ਉਹਨੇ ਮੱਲ ਨੇ, ਵੀ ਜੇ ਆਪਾਂ ਤੋਂ ਮਾਫੀ ਮੰਗ ਲਏ ਆਪਾਂ ਉਹਨੂੰ ਮਾਰੀਏ ਨਾ। ਹਰੇਕ ਬੰਦੇ ਤੋਂ ਵਿਗੜ ਸਕਦੀ ਹੈ, ਜੇ ਕਹਾ ਵੀ ਮੈਂ ਤੇਰੇ ਮਗਰ ਹੀ ਪੈ ਜਾ
ਇੱਧਰ ਨੂੰ ਝਾਕਿਆ, ਇੱਧਰ ਮੂਹਰੇ ਝਾਕ ਕੇ। ਹਾਂ,
ਵੀ ਮੈਥੋਂ ਵੀ ਵਿਗੜ ਸਕਦੀ ਹੈ। ਉਹ ਕਹਿੰਦਾ ਜੀ ਤੀਜੇ ਦਿਨ ਉਹਨੇ ਆਖਿਆ ਵੀ ਡਰਦਾ ਸਾਲਾ ਅੰਦਰੋਂ ਨਹੀਂ ਨਿਕਲਿਆ। ਉਹ ਕਹਿੰਦੇ ਮੁਨਸ਼ੀ ਦਾ ਖਾੜਾ ਲੱਗਿਆ ਸੀ ਇੱਥੇ ਮੁੱਤੀ ਆਹ ਸ਼ੇਰੋਂ ਵਾਲਾ ਜਿਹੜਾ ਨਾਈ ਦੇਖਿਆ ਤੁਸੀਂ ਗਾਉਂਦਾ,
ਇਹਦੇ ਕਿੰਨੇ ਝਾਕ ਇੱਥੇ। ਚੱਲ ਫੋਟੋ ਹੋ ਗਈ।
ਇਹਦਾ ਮੇਰੀ ਫੋਟੋ ਤਾਂ ਨਹੀਂ ਆਉਂਦੀ। ਅੱਛਾ, ਨਾਈ ਦਾ ਮੁਨਸ਼ੀ ਦਾ ਖਾੜਾ ਲੱਗਿਆ ਹੋਇਆ ਸੀ। ਉਹਨਾਂ ਟਾਈਮਾਂ 'ਚ ਰੁਪਈਏ ਦੀ ਬਹੁਤ ਕੀਮਤ ਸੀ। ਨਾਲ ਚਾਰ ਗੁੰਡਿਆਂ ਨੂੰ ਲੈ ਕੇ ਜੀ ਮੁਨਸ਼ੀ ਨੂੰ ਆ ਕੇ ਇੱਕ ਰੁਪਈਆ ਦਿੱਤਾ ਵੀ ਸਾਡੇ ਖਾੜਾ ਲਾਈ।
ਹਾਂ।
ਉਹ ਕਹਿੰਦਾ ਜੀ ਬੜਾ ਖੁਸ਼ ਹੋਇਆ ਰੁਪਈਏ ਤੇ, ਵੀ ਤੀਜੇ ਦਿਨ ਦਾ ਟਾਈਮ ਦੇਤਾ। ਮੁੰਡੇ ਇਕੱਠੇ ਹੋ ਗਏ, ਦਾਰੂ ਪੀਣ ਲੱਗ ਗਏ, ਖਾੜਾ ਸ਼ੁਰੂ ਹੋ ਗਿਆ। ਹੁਣ ਜਦੋਂ ਪਿਛਲਾ ਪਹਿਰ ਹੋ ਗਿਆ, ਉਹਨੇ ਆਖਿਆ ਵੀ ਹੁਣ ਤਾਂ ਉਹ ਸੋਡੇ ਵਾਲੀ ਮੁੰਨੀ ਨਾਲ ਖਹਿਣ ਲੱਗ ਗਿਆ, ਕਹਿੰਦੇ ਹੁੰਦੇ ਨੇ ਵੀ ਹੁਣ ਤਾਂ ਖਹਿੜਾ ਨਹੀਂ ਛੱਡਦਾ।
ਹੂੰ,
ਹਾਂ।
ਉਹ ਕਹਿੰਦਾ ਉਹਨੇ ਬੁੱਕਲ ਮਾਰ ਲਈ ਖੇਸ ਦੀ, ਲਈ ਰਫਲ ਲੁਕੋ। ਕਹਿੰਦਾ ਵਿੱਚ ਖਾੜੇ ਦੇ ਬੈਠ ਗਿਆ, ਕਿਸੇ ਨੂੰ ਖਬਰ ਨਾ ਕੋ। ਹੋੜ ਹਾਰ ਨਾ ਟਲਦੀ, ਕੱਥ ਗਏ ਭਗਤ ਕਬੀਰ। ਕਹਿੰਦਾ ਇੱਕ ਰੀਠਾ ਦੀਨ ਸੁਨਾਮ ਦਾ ਹੋਣੀ ਦੇ ਨਜ਼ੀਕ।
ਤੁਸੀਂ ਉਹਨੂੰ ਜਗ੍ਹਾ, ਤੁਸੀਂ ਉਰੇ ਆਓ, ਇੱਥੇ ਜੇ ਬਹਿ ਜਾਓ।
ਹੁਣ ਅੱਛਾ, ਉਹ ਕਹਿੰਦਾ ਉੱਥੋਂ ਛੰਦ ਪਾਉਂਦਾ ਹੈ, ਕਹਿੰਦਾ ਜਿਸ ਵੇਲੇ ਹੋਮ ਦਾ ਕਰੋਪ ਰੱਬ ਜੀ, ਕਹਿੰਦਾ ਗਣ ਬੁਰੇ ਆਦਮੀ ਨੂੰ ਲੈਣ ਰੱਬ ਜੀ, ਉਸੇ ਵੇਲੇ ਭੁੱਲ ਜੇ ਅਕਲ ਸਾਰੀ ਜੀ, ਜਾਮਦੀ ਨਾ ਪੇਸ਼ ਮੱਤ ਜਾਂਦੀ ਮਾਰੀ ਜੀ।
ਉਹਨਾਂ ਨੂੰ ਕਹਿ ਤੂੰ ਤਾਂ ਚੱਲੀ ਚੱਲ।
ਇਸ ਨੇ ਤਾਂ ਦਿੱਤਾ ਹੈ ਜਹਾਨ ਗਾਲ ਜੀ, ਹੋਣਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਆਸ਼ਕੀ ਦੀ ਲਿਆਂਦੀ ਗੱਲ ਸਾਰੀ। ਕਹਿੰਦਾ ਸੂਫਨਾ ਤੇ ਆਈ ਬੈਂਤ ਜਾਣੋ ਪੱਕ ਜੀ, ਲక్ష్ਮਣ ਕੋਲੋਂ ਤਾਂ ਵਢਾਇਆ ਨੱਕ ਜੀ। ਫੇਰ ਕਹਿੰਦਾ ਹੋਣੀ ਰਾਵਣ ਤੇ ਆਈ ਸੀ, ਤਾਂ ਹੀ ਸੀਤਾ ਜਾ ਕੇ ਰਾਮ ਦੀ ਚਰਾਈ ਸੀ। ਹੁੰਦੀ ਜੇ ਖਬਰ ਮਾਰ ਦਿੰਦਾ ਕਾਲ ਜੀ, ਹੋਣਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਕਹਿੰਦਾ ਹੋਣੀ ਨੇ ਤਾਂ ਮੁਰਗਾ ਬਣਾਇਆ ਚੰਦ ਨੂੰ, ਰਿਖੀ ਕੋਲੋਂ ਆਇਆ ਸੀ ਬਣਾ ਕੇ ਦੰਦ ਨੂੰ। ਇੰਦਰ ਲਿਆ ਤੀ ਹੋਣੀ ਨੇ ਤਾਂ ਤੋਰ ਜੀ, ਹੱਲਿਆ ਦੇ ਪਿੱਛੇ ਦਾ ਕਹਾਇਆ ਚੋਰ ਸੀ। ਕਹਿੰਦਾ ਮੋਮ ਵਾਂਗੂ ਦਿੱਤਾ ਹੈ ਸਰੀਰ ਢਾਲ ਜੀ, ਹੋਣਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਕਹਿੰਦਾ ਇੰਜਣੀ ਕੁਮਾਰੀ ਨੂੰ ਚੜਾਇਆ ਦੋਸ ਨੂੰ, ਦਿੱਤਾ ਸੀ ਸਰਾਫ ਰਿਖੀ ਨੇ ਉਸ ਨੂੰ। ਪਿਤਾ ਤੋਂ ਕਹਾਇਆ ਹੋਣੀ ਹਤਿਆਰੀ ਨੇ, ਤਾਂ ਹੀ ਹਨੂਮਾਨ ਜੰਮਿਆ ਕੁਮਾਰੀ ਨੇ। ਕਹਿੰਦਾ ਪੂਰਨ ਕਰਾਇਆ ਹੋਣੀ ਨੇ ਹਲਾਲ ਜੀ, ਹੋਣਹਾਰ ਥਾਈਂ ਕਿਹੜਾ ਦੇਵੇ ਟਾਲ।
ਹੂੰ।
ਕਹਿੰਦਾ ਬਰਮਾ ਦੇ ਚਾਰ ਮੁਖ ਕੀਤੇ ਇਸ ਨੇ, ਬਾਰ-ਬਾਰ ਜਾਣੋ ਮੰਨੀ ਸੀ ਗਣੇਸ਼ ਨੇ। ਝੂਠ ਨਾ ਪਛਾਣਿਓ ਇਸ ਗੱਲ ਮੇ, ਰਾਜਿਆਂ ਤੋਂ ਭੀਖ ਮੇ ਮੰਗਾਵੇ ਪਲ ਮੇ। ਮੋਰ ਧਜ ਰਾਜੇ ਨੇ ਚੀਰਿਆ ਬਾਲ ਤੀ, ਹੋਣਹਾਰ ਥਾਈਂ ਕਿਹੜਾ ਦੇਵੇ ਟਾਲ ਜੀ।
ਜੀ।
ਫੇਰ ਕਹਿੰਦਾ ਘੀਚਕ ਦੀ ਆਣ ਕੇ ਤੇ ਮਾਰੀ ਮੱਤ ਜੀ, ਆ ਜਿਹੜੀ ਗੱਲ ਕਰਕੇ ਹਟਿਆ, ਘੀਚਕ ਦੀ ਆਣ ਕੇ ਤੇ ਮਾਰੀ ਮੱਤ ਜੀ, ਮਾਰਿਆ ਭੀਮ ਸੈਨ ਨੇ ਬਚਨ ਸੱਤ ਜੀ। ਹਰੀ ਚੰਦ ਰਾਜੇ ਮੰਨੀ ਤਕਦੀਰ ਜੀ, ਨੀਚ ਘਰ ਜਾ ਕੇ ਭਰਿਆ ਸੀ ਨੀਰ ਜੀ। ਕਹਿੰਦਾ ਦਸਵੇਂ ਗੁਰਾਂ ਦੇ ਨੇ ਵਿਛੋੜੇ ਲਾਲ ਜੀ, ਹੋਣ ਹਾਰ ਥਾਈਂ ਕਿਹੜਾ ਦੇਵੇ ਟਾਲ। ਹੋਣੀ ਨੇ ਤਾਂ ਵਰਮਾ ਨੇ ਕਹਿ ਤਾ ਆਪਾਂ ਨੇ ਮੇਰੇ ਸਾਡੀ ਚੱਲਦੀਆਂ ਗੱਲਾਂ। ਅੱਗੇ ਤੇ ਮਾਰੀ ਮੱਤ ਜੀ, ਮਾਰਿਆ ਭੀਮ ਸੈਨ ਨੇ ਬਚਨ ਸੱਤ ਜੀ। ਹਰੀ ਚੰਦ ਰਾਜੇ ਮੰਨੀ ਤਕਦੀਰ ਜੀ, ਨੀਚ ਘਰ ਜਾ ਕੇ ਭਰਿਆ ਸੀ ਨੀਰ ਜੀ। ਦਸਵੇਂ ਗੁਰਾਂ ਦੇ ਨੇ ਵਿਛੋੜੇ ਲਾਲ ਜੀ, ਹੋਣ ਹਾਰ ਥਾਈਂ ਕਿਹੜੇ ਦੇ ਟਾਲ। ਕਹਿੰਦਾ ਬਰਮਾ ਦੇ ਚਾਰ ਮੁੱਖ ਕੀਤੇ ਇਸਨੇ, ਬਾਰ-ਬਾਰ ਜਾਣੋ ਮੰਨੀ ਸੀ ਗਣੇਸ਼ ਨੇ। ਝੂਠ ਨਾ ਪਛਾੜਿਓ ਇਸ ਗੱਲ ਮੇ, ਰਾਜਾ ਤੋਂ ਭੀਖ ਮੇ ਮਗਾਵੇ ਪਲ ਮੇ। ਮੋਰ ਧਜ ਰਾਜੇ ਨੇ ਚੀਰਿਆ ਬਾਲਤੀ, ਹੋਣ ਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਫੇਰ ਆ ਗਈ ਕਹਿੰਦਾ ਰਾਜੇ ਬੱਲ ਤੇ, ਅੱਜ ਰਾਤ ਆ ਗਈ ਆ ਘੁੱਕਰ ਮੱਲ ਤੇ। ਦੇਵੇ ਲਲਕਾਰਾ ਤੇ ਮਦਦ ਖੋਰ ਜੀ, ਕਹਿੰਦਾ ਵੀਰੋ ਤੋਂ ਭਰਾਉ ਪਾਣੀ ਡਾਂਗ ਨਾਲ ਜੀ, ਹੋਣ ਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਕਹਿੰਦਾ ਬੁੱਧਮਾਨ ਲੋਕ ਕਹਿਣ ਪਹਿਲਵਾਨ ਨੂੰ, ਸੁਣ ਮੱਲਾ ਕਲੀ ਨੂੰ ਲਗਾ ਕੇ ਕਾਨ ਨੂੰ। ਰੱਜਿਆ ਸ਼ਰਾਬ ਦਾ ਬੋਲੇ ਗੱਜ ਕੇ, ਅੱਜ ਰੱਤ ਪੀਣੀ ਐ ਸੁੱਚੇ ਦੀ ਰੱਜ ਕੇ। ਦਿੱਤਾ ਹੈ ਤੰਦੂਰ ਵਾਂਗੂ ਐ ਸਰੀਰ ਬਾਲ ਜੀ, ਹੋਣ ਹਾਰ ਥਾਈਂ ਕਿਹੜਾ ਦੇਵੇ ਟਾਲ ਜੀ। ਕਹਿੰਦਾ ਫੇਰ ਭਾਈ ਉਹਨੇ ਮਾਰਿਆ ਖੇਸ ਵਗਾ ਕੇ, ਖੇਸ ਵਗਾ ਕੇ ਮਾਰਿਆ। ਜਦੋਂ ਮਾਰਿਆ ਫੈਰ ਧਰ ਕੇ, ਮਤਲਬ ਆਪਣੇ ਵਰਗੇ ਪਾਸੇ ਵਰਗੇ ਤਾਂ ਜਾਂਦੇ ਤੇ ਫਿਰ ਗੋਲੀ ਵਾਂਗੂ ਭੈਣ ਦੀ ਲੰਨ ਦੇ ਸਾਲੇ ਨੇ ਇਕੱਠੇ ਕਰੇ।
ਵਿੱਚ ਹੀ ਹੋ ਰਿਹਾ ਸਾਡੇ।
ਫੇਰ ਗੋਲਡੀਏ ਹੁੰਦਾ ਉਹ, ਫੇਰ ਮਾਰਿਆ ਰੌਂਦ ਉਹਦੇ 'ਚ। ਫੇਰ ਕਹਿੰਦਾ ਵੀ ਮੈਂ ਤੈਨੂੰ ਜੋਗੇ ਡੱਲੇ ਕੁਸ਼ਤੀ ਦਿਖਾਉਂਦਾ ਰਿਹਾ ਜਾਣ ਦੇ। ਕਹਿੰਦਾ ਹੁਣ ਨਹੀਂ ਬਖਸ਼ਿਆ ਜਾਂਦਾ, ਇਹ ਜੇ ਪਾਪੀ ਨੂੰ ਮੇਰਾ ਸਾਲਾ ਆ ਜਾਂਦਾ ਬਚ ਰਹਿੰਦਾ। ਫਿਰ ਹੁਣ ਸ਼ਹਿਰੀ ਤਾਂ ਕਹਿੰਦਾ ਵੀ ਉਹ ਨਾਲ ਹੀ ਮਾਰਤਾ ਭਾਗ। ਭਾਗ ਨੂੰ ਪਤਾ ਲੱਗਿਆ ਵੀ ਜਦੋਂ ਗੋਲੀ ਚੱਲ ਗਈ।